ਹੈਲੋ ਦੋਸਤੋ, welcome to Doorstep Education Point. Navodaya School ਦੇ ਐਡਮਿਸ਼ਨ ਫਾਰਮ ਜਾਰੀ ਕਰ ਦਿੱਤੇ ਗਏ ਹਨ। ਇਹਨਾਂ ਵਿੱਚ ਐਡਮਿਸ਼ਨ ਕਰਾਉਣ ਦੇ ਲਈ ਕੀ ਯੋਗਤਾ ਹੁੰਦੀ ਹੈ? ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਛੇਵੀਂ ਜਮਾਤ ਵਿੱਚ ਦਾਖਲੇ ਲਈ ਕੀ ਕੀ ਯੋਗਤਾ ਹੋਵੇਗੀ। ਐਂਡ ਇਹਨਾਂ ਸਕੂਲਾਂ ਦੀ ਗੱਲ ਕਰੀਏ ਤਾਂ ਇੱਥੇ ਮੁਫਤ ਪੜ੍ਹਾਈ ਕਰਵਾਈ ਜਾਂਦੀ ਹੈ, ਹੋਸਟਲ ਫੈਸਿਲਿਟੀ ਵੀ ਇਹਨਾਂ ਦੁਆਰਾ ਦਿੱਤੀ ਜਾਂਦੀ ਹੈ। ਖਾਣੇ ਤੋਂ ਲੈ ਕੇ ਡੇਲੀ ਯੂਜ਼ ਦੇ ਸਮਾਨ ਤੱਕ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਸਾਰਾ ਕੁਝ ਇਹਨਾਂ ਸਕੂਲਾਂ ਵਿੱਚ ਫ੍ਰੀ ਆਫ ਕਾਸਟ ਪ੍ਰੋਵਾਈਡ ਕੀਤਾ ਜਾਂਦਾ ਹੈ। ਬਟ ਇੱਥੇ ਦਾਖਲਾ ਲੈਣਾ ਇੰਨਾ ਸੌਖਾ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਇੱਥੇ ਦਾਖਲੇ ਦੇ ਲਈ ਇੱਕ ਐਂਟਰੈਂਸ ਟੈਸਟ ਪਾਸ ਕਰਨਾ ਪੈਂਦਾ ਹੈ। ਐਂਡ ਹੋਰ ਕਿਹੜੀਆਂ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਨੇ, ਸਾਰੀਆਂ ਗੱਲਾਂ ਦੀ ਡਿਸਕਸ਼ਨ ਆਪਾਂ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਨਵੋਦਿਆ ਸਕੂਲ ਦੇ ਵਿੱਚ ਦਾਖਲੇ ਦੇ ਲਈ ਜੇਕਰ ਆਪਾਂ ਛੇਵੀਂ ਕਲਾਸ ਦੇ ਦਾਖਲਿਆਂ ਦੀ ਗੱਲ ਕਰਦੇ ਹਾਂ, ਤਾਂ ਇੱਥੇ ਦਾਖਲੇ ਕਰਵਾਉਣ ਦੇ ਲਈ ਤੁਹਾਨੂੰ ਇੱਕ ਐਂਟਰੈਂਸ ਟੈਸਟ ਦੇਣਾ ਪਵੇਗਾ। ਐਂਟਰੈਂਸ ਟੈਸਟ ਦੇ ਲਈ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਪੈਣਾ ਹੈ। ਆਨਲਾਈਨ ਜਿਹੜਾ ਪੋਰਟਲ ਹੈਗਾ ਜੀ, ਇਹਨਾਂ ਦੁਆਰਾ ਸੋਲਾਂ ਜੁਲਾਈ ਦੋ ਹਜ਼ਾਰ ਚੌਵੀ ਨੂੰ ਓਪਨ ਕਰ ਦਿੱਤਾ ਗਿਆ ਹੈ। ਇਹ ਵੀਡੀਓ ਅੱਜ ਮੈਂ ਅਠਾਰਾਂ ਜੁਲਾਈ ਨੂੰ ਰਿਕਾਰਡ ਕਰ ਰਿਹਾ ਐਂਡ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈਗੀ ਆ ਜੀ, ਉਹ ਹੈਗੀ ਆ ਸੋਲਾਂ ਸਤੰਬਰ ਦੋ ਹਜ਼ਾਰ ਚੌਵੀ। ਆਨਲਾਈਨ ਫਾਰਮ ਫਿਲ ਕਰਨ ਦੀ ਕੋਈ ਫੀਸ ਨਹੀਂ ਲੱਗੇਗੀ। ਪ੍ਰੀਖਿਆ ਦੀ ਜਿਹੜੀ ਮਿਤੀ ਹੈਗੀ ਆ, ਜੇਕਰ ਆਪਾਂ ਐਗਜ਼ਾਮ ਦੀ ਗੱਲ ਕਰੀਏ ਤਾਂ ਜਿਹੜਾ ਤੁਹਾਡਾ ਐਗਜ਼ਾਮ ਹੈਗਾ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਕੰਡਕਟ ਕਰਵਾਇਆ ਜਾਏਗਾ, ਬਾਰਾਂ ਅਪ੍ਰੈਲ ਦੀ ਜੇਕਰ ਮੈਂ ਗੱਲ ਕਰਾਂ। ਤੇ ਦਾਖਲਾ ਕਾਰਡ ਜਾਰੀ ਕਰਨ ਦੀ ਜਿਹੜੀ ਮਿਤੀ ਹੈਗੀ ਹੈ, ਇੱਥੇ ਐਡਮਿਟ ਕਾਰਡ ਦੀ ਗੱਲ ਕੀਤੀ ਜਾ ਰਹੀ ਹੈ ਕਿ ਐਡਮਿਟ ਕਾਰਡ ਵੀ ਜਦੋਂ ਜਾਰੀ ਕੀਤਾ ਜਾਏਗਾ, ਟਾਈਮ ਟੂ ਟਾਈਮ ਉਸ ਰਿਗਾਰਡਿੰਗ ਵੀ ਤੁਹਾਨੂੰ ਅਪਡੇਟ ਦੇ ਦਿੱਤੀ ਜਾਏਗੀ। ਯੋਗਤਾ ਮਾਪਦੰਡ ਦੀ ਗੱਲ ਕਰੀਏ ਤਾਂ ਇੱਥੇ ਐਡਮਿਸ਼ਨ ਕਰਾਉਣ ਦੇ ਲਈ ਤੁਸੀਂ ਕਿਸੇ ਵੀ ਸਰਕਾਰੀ ਜਾਂ ਫਿਰ ਇਹੋ ਜਿਹੇ ਅਦਾਰੇ ਤੋਂ ਸਿੱਖਿਆ ਪ੍ਰਾਪਤ ਕੀਤੀ ਹੋਵੇ, ਪੰਜਵੀਂ ਜਮਾਤ ਦੀ ਮੈਂ ਗੱਲ ਕਰ ਰਿਹਾ, ਜਾਂ ਫਿਰ ਤੁਸੀਂ ਪੜ੍ਹ ਰਹੇ ਹੋਣੇ ਆ ਇਹਨਾਂ ਕਲਾਸਾਂ ਦੇ ਵਿੱਚ ਜਿਹੜੇ ਕਿ ਗੌਰਮੈਂਟ ਰਿਕੋਗਨਾਈਜ਼ਡ ਸਕੂਲ ਹੋਣ, ਤੇ ਜਿਹੜੇ ਜ਼ਿਲ੍ਹੇ ਵਿੱਚ ਤੁਸੀਂ ਅਪਲਾਈ ਕਰ ਰਹੇ ਹੋ ਉੱਥੇ ਦੇ ਤੁਸੀਂ ਨਿਵਾਸੀ ਵੀ ਹੋਣੇ ਚਾਹੀਦੇ ਹੋ ਐਂਡ ਉੱਥੇ ਨਵੋਦਿਆ ਸਕੂਲ ਵੀ ਹੋਣਾ ਚਾਹੀਦਾ ਹੈ। ਜੇਕਰ ਆਪਾਂ ਉਮਰ ਸੀਮਾ ਦੀ ਗੱਲ ਕਰੀਏ ਤਾਂ ਤੁਹਾਡੇ ਬੱਚੇ ਦੀ ਜਿਹੜੀ ਏਜ ਹੈਗੀ ਆ, ਉਹ ਕਿੰਨੀ ਹੋਣੀ ਚਾਹੀਦੀ ਹੈ? ਇੱਕ ਮਈ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇਰਾਂ ਜੁਲਾਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਿੱਚ ਵਾਲੇ ਜਿਹੜੇ ਕੈਂਡੀਡੇਟਸ ਹੋਣਗੇ, ਬੱਚੇ ਹੋਣਗੇ, ਜਿਨ੍ਹਾਂ ਦਾ ਜਨਮ ਇਹਨਾਂ ਡੇਟਸ ਦੇ ਵਿਚਕਾਰ ਹੋਇਆ, ਉਹੀ ਜਿਹੜੇ ਬੱਚੇ ਨੇ ਜੀ ਇਹਨਾਂ ਫਾਰਮ ਦੇ ਵਿੱਚ ਅਪਲਾਈ ਕਰ ਸਕਦੇ ਨੇ। ਚੋਣ ਪ੍ਰਕਿਰਿਆ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇੱਕ ਲਿਖਤੀ ਪ੍ਰੀਖਿਆ ਲਈ ਜਾਵੇਗੀ, ਉਸ ਆਧਾਰ ਤੇ ਹੀ ਤੁਹਾਨੂੰ ਇੱਥੇ ਐਡਮਿਟ ਕੀਤਾ ਜਾਵੇਗਾ ਇਹਨਾਂ ਸਕੂਲਾਂ ਦੇ ਵਿੱਚ। ਜੇਕਰ ਕੋਈ ਬੱਚਾ ਇਹਨਾਂ ਟੈਸਟ ਨੂੰ ਕਲੀਅਰ ਕਰ ਲੈਂਦਾ ਹੈ ਤਾਂ ਉਹਨੂੰ ਸਾਰਾ ਸਮਾਨ ਲੈ ਕੇ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈਣ ਲਈ ਜਾਣਾ ਪਵੇਗਾ ਐਂਡ ਉੱਥੇ ਹੀ ਰਹਿਣਾ ਪੈਣਾ ਹੈ। ਨਵੋਦਿਆ ਸਕੂਲਾਂ ਦੇ ਵਿੱਚ ਛੇਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੀ ਜਿਹੜੀ ਪੜ੍ਹਾਈ ਹੈਗੀ ਆ ਜੀ, ਬਿਲਕੁਲ ਹੀ ਮੁਫਤ ਕਰਵਾਈ ਜਾਂਦੀ ਹੈ। ਬਾਕੀ ਤੁਹਾਡਾ ਕੋਈ ਸਵਾਲ ਹੋਵੇ, ਉਹਦੇ ਬਾਰੇ ਤੁਸੀਂ ਪੁੱਛ ਸਕਦੇ ਹੋ। Thank you so much for watching. God bless you all.